ਹਾਂਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਆ ਭੰਬੋਲਾਂ ਦੀ। ਇਹ ਹੈਗੇ ਨੇ ਭੰਬੋਲ। ਭੰਬੋਲ ਕਈ ਤਰ੍ਹਾਂ ਦੇ ਹੁੰਦੇ ਨੇ, ਇਹ ਰੈੱਡ ਵਾਲੇ ਨੇ, ਪਰ ਇਹ ਲਾਲ ਰੰਗ ਦੇ ਜਿਹੜੇ ਭੰਬੋਲ ਨੇ, ਇਹਨਾਂ ਦਾ ਟੇਸਟ ਟਮਾਟਰ ਦੀ ਤਰ੍ਹਾਂ ਹੁੰਦਾ ਆ। ਇੱਕ ਕਾਲੇ ਵਾਲੇ ਭੰਬੋਲ ਹੁੰਦੇ ਨੇ, ਉਹ ਬਹੁਤ ਮਿੱਠੇ ਹੁੰਦੇ ਨੇ, ਤੇ ਇੱਕ ਭੰਬੋਲ ਹੁੰਦੇ ਨੇ ਜਿਹਨੂੰ ਆਪਾਂ ਅਸ਼ਵਗੰਧਾ ਕਹਿ ਦਿੰਦੇ ਆ, ਉਹਨਾਂ ਦੇ ਉੱਤੇ ਇੱਕ ਗਿਲਾਫ ਦੀ ਤਰ੍ਹਾਂ ਚੜਿਆ ਹੁੰਦਾ ਆ, ਉਸ ਦੇ ਵਿੱਚੋਂ ਉਹ ਉਹਦਾ ਥੋੜਾ ਸਾਈਜ਼ ਵੀ ਵੱਡਾ ਹੁੰਦਾ ਆ। ਇਹ ਜਿਹੜਾ ਸਿਹਤ ਲਈ ਬਹੁਤ ਫਾਇਦੇਮੰਦ ਹੈ। ਜਿਵੇਂ ਕਿ ਆਪਾਂ ਹਫਤੇ ਦੇ ਵਿੱਚ ਇਹਦੀ ਦੋ ਜਾਂ ਤਿੰਨ ਵਾਰੀ ਇਹਦੇ ਪੱਤਿਆਂ ਦੀ ਭੁਰਜੀ ਬਣਾ ਕੇ ਖਾਓ ਤੇ ਜੁਆਇੰਟ ਪੇਨ ਵਰਗੀਆਂ ਜਿਹੜੀਆਂ ਪ੍ਰੋਬਲਮਸ ਨੇ, ਉਹ ਨਹੀਂ ਆਪਾਂ ਨੂੰ ਆਉਣਗੀਆਂ। ਜੁਆਇੰਟ ਪੇਨ ਜਿੱਦਾਂ ਆਪਣੇ ਦਰਦ ਵਗੈਰਾ ਜੋੜਾਂ 'ਚ ਹੁੰਦਾ ਰਹਿੰਦਾ ਆ, ਜਾਂ ਫਿਰ ਪੇਟ ਨਹੀਂ ਸਾਫ਼ ਹੁੰਦਾ ਹੈਗਾ, ਉਹਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ। ਛੋਟੇ ਹੁੰਦੇ ਬਚਪਨ 'ਚ ਸਾਡੀਆਂ ਜਿਹੜੀਆਂ ਮਾਤਾਵਾਂ ਸੀ, ਉਹ ਸਾਨੂੰ ਇਸ ਭੁਰਜੀ ਦਾ ਟੇਸਟ ਉਹਨਾਂ ਕਰਾ ਚੁੱਕੀਆਂ ਨੇ, ਪਰ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹਦੇ ਬਾਰੇ ਨੌਲੇਜ ਨਹੀਂ ਹੈਗੀ। ਇਸ ਤੋਂ ਇਲਾਵਾ ਜਿਹੜੇ ਇਹ ਭੰਬੋਲ ਨੇ, ਜੇ ਆਪਾਂ ਇਹਨਾਂ ਦੀ ਗੱਲ ਕਰੀਏ, ਬਹੁਤ ਵਧੀਆ ਵਧੀਆ ਜਿਹੜੇ ਵੈਦ ਨੇ, ਅਗਰ ਆਪਾਂ ਉਹਨਾਂ ਕੋਲ ਕੋਈ ਮੈਡੀਸਨ ਲੈਣ ਜਾਂਦੇ ਆ, ਜੇ ਆਪਾਂ ਨੂੰ ਕੋਈ ਇਦਾਂ ਦੀ ਪ੍ਰੋਬਲਮ ਹੁੰਦੀ ਹੈ, ਤਾਂ ਉਹ ਇਹਦਾ ਅਰਕ ਜਿਹੜਾ ਹੈਗਾ ਆ ਸਾਨੂੰ ਦਿੰਦੇ ਨੇ। ਮਤਲਬ ਜਿਹੜੇ ਵੈਦ ਨੇ, ਉਹ ਇਹਦੇ ਅਰਕ ਨੂੰ ਦਵਾਈਆਂ ਦੇ ਵਿੱਚ ਜਿੱਦਾਂ ਯੂਜ਼ ਕਰਦੇ ਨੇ। ਜਿਵੇਂ ਇੱਕ ਜੂਸ ਹੁੰਦਾ ਆ, ਇਹਦਾ ਜਿਹੜਾ ਜੂਸ ਆ ਉਹ ਬਿਲਕੁਲ ਵਾਈਟ ਕਲਰ ਦਾ ਹੁੰਦਾ ਆ, ਤੇ ਉਹ ਆਪਾਂ ਨੂੰ ਪੇਟ ਸਾਫ਼ ਲਈ ਜਾਂ ਹੋਰ ਕਈ ਬਿਮਾਰੀਆਂ ਲਈ, ਤੇ ਠੰਡਾ ਵੀ ਹੁੰਦਾ ਆ, ਲੀਵਰ ਦੇ ਲਈ ਬਹੁਤ ਵਧੀਆ ਵਰਕ ਕਰਦਾ ਆ ਇਹਦਾ ਜੂਸ। ਤੇ ਇਹ ਜਿਹੜਾ ਹੈਗਾ, ਇਹਦੇ ਛੋਟੇ ਛੋਟੇ ਵਾਈਟ ਕਲਰ ਦੇ ਫੁੱਲ ਹੁੰਦੇ ਨੇ, ਤੁਸੀਂ ਦੇਖ ਰਹੇ ਹੋ ਜਿਵੇਂ ਕਿ ਸਕਰੀਨ ਤੇ, ਬਹੁਤ ਵਧੀਆ।